السلام علیکم۔ امید کرنی آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ جیہڑے ਕਿ ایہہ ਕਹਿੰਦੇ ਸੀਗੇ Bikram Singh Majithia ਨਿਰਦੋਸ਼ ਹੈਗਾ, ਉਹਦੇ ਉੱਤੇ ਸਰਕਾਰ ਝੂਠੇ ਇਲਜ਼ਾਮ ਲਾ ਰਹੀ ਹੈ, ਉਹਦੇ ਨਾਲ ਧੱਕਾਸ਼ਾਹੀ ਕੀਤੀ ਜਾ ਰਹੀ ਹੈਗੀ ਹੈ। ਕਿਸ ਤਰ੍ਹਾਂ ਆਪਣੇ ਮੂੰਹੋਂ Bikram Singh Majithia ਦੇ ਜੁਰਮਾਂ ਦਾ ਇਤਰਾਫ ਕਰਨ ਡਏ ਹੈਗੇ ਆ, ਸਾਰਾ ਸੱਚ ਜਿਹੜਾ ਵੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ, ਸੁਖਬੀਰ ਸਿੰਘ ਬਾਦਲ ਨੇ ਮਜੀਠੀਏ ਦੀ ਪੋਲ ਖੋਲ੍ਹ ਦਿੱਤੀ ਹੈ। ਯਾਨੀ ਉਹਨੇ ਕਿਹਾ ਕਿ ਮਜੀਠੀਆ ਚਿੱਟਾ ਵੇਚਦਾ ਸੀ ਔਰ ਦੂਜੇ ਪਾਸੇ ਚਿੱਟਾ ਲਾਉਂਦੇ ਦੀ ਵੀਡੀਓ ਵੀ ਦਿਖਾ ਦਿੱਤੀ ਹੈ। ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਦਿੱਤੇ ਨੇ Sukhbir Badal ਦੇ ਨਾਲ ਕਿ Bikram Singh Majithia ਦੀ ਜਿਵੇਂ ਬੀਤੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਪ੍ਰਚਲਿਤ ਹੋਈ ਕਿ ਭਾਈ ਬਿਕਰਮ ਮਜੀਠੀਆ ਤੋਂ ਦੂਰੀ ਬਣਾ ਰਹੇ ਨੇ Sukhbir Singh Badal। ਕਿਉਂ ਬਣਾ ਰਹੇ ਸੀ? ਦਰਅਸਲ ਦੇ ਵਿੱਚ ਉਹਦਾ ਅੱਜ ਪੂਰਾ ਸੱਚ ਸਾਹਮਣੇ ਆ ਗਿਆ, ਕਿਉਂਕਿ Sukhbir Badal ਅਕਸਰ ਤੁਸੀਂ ਵੇਖਿਆ ਕਿ ਰੈਲੀ ਤੇ ਰੈਲੀ ਕਰ ਰਹੇ ਸੀ ਔਰ ਦੂਜੇ ਪਾਸੇ ਮਜੀਠੀਆ ਸਾਹਿਬ ਯਾਨੀ ਜੇਲ੍ਹ ਦੇ ਵਿੱਚ ਆ, ਜਿਨ੍ਹਾਂ ਦਾ ਵਿਰੋਧ ਪੂਰੇ ਪੰਜਾਬ ਦੇ ਅੰਦਰ ਹੋ ਰਿਹਾ ਸੀ। ਇਸ ਕਰਕੇ Sukhbir Singh Badal ਨੇ ਕਿ ਮੇਰੀ ਸਰਕਾਰ ਬਣਾਉਣ ਦੇ ਵਿੱਚ ਇੱਕ ਬਹੁਤ ਵੱਡਾ ਇਹ ਠੱਲ੍ਹ ਪਾਉਣ ਵਾਲੀ ਗੱਲ ਹੈ ਕਿ ਮੈਂ ਮਜੀਠੀਏ ਦਾ ਸਮਰਥਨ ਕਰਾਂ, ਤਾਂ ਬਿਕਰਮ ਮਜੀਠੀਏ ਦੇ ਖਿਲਾਫ ਕਿਉਂ ਹੋ ਗਏ ਨੇ ਅਕਾਲੀ ਦਲ ਦੇ ਪ੍ਰਧਾਨ Sukhbir Singh Badal? ਇਸ ਖਬਰ ਨੂੰ ਦਿਖਾਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਅਕਾਲੀ ਦਲ ਦਾਅਵੇ ਕਰਦਾ ਸੀ ਕਿ ਸਾਡਾ ਮਜੀਠੀਆ ਨਿਰਦੋਸ਼ ਹੈ, ਉਸੇ ਅਕਾਲੀ ਦਲ ਦੇ ਮੂੰਹੋਂ ਅੱਜ ਤੁਸੀਂ ਸੁਣਨ ਜਾ ਰਹੇ ਹੋ ਕਿ Bikram Singh Majithia ਨਸ਼ੇ ਦਾ ਤਸਕਰ ਹੈ, ਚਿੱਟਾ ਵੇਚਦਾ ਸੀ ਔਰ ਚਿੱਟਾ ਲਾਉਂਦਾ ਵੀ ਹੈ। ਇਹ Sukhbir Singh Badal ਦੇ ਜਿਹੜੇ ਬਿਆਨ ਨੇ ਬਿਕਰਮ ਮਜੀਠੀਆ ਦੇ ਉੱਤੇ, ਦਰਅਸਲ ਦੇ ਵਿੱਚ ਪੂਰੇ ਪੰਜਾਬ ਨੂੰ ਨਹੀਂ ਬਲਕਿ ਦੇਸ਼ ਭਰ ਦੇ ਲੋਕ ਹੈਰਾਨ ਨੇ ਕਿ Sukhbir Singh Badal ਉਹਨਾਂ ਦੇ ਹੱਕ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਨੇ, ਫਿਰ ਉਹਨਾਂ ਦੀ ਘਰਵਾਲੀ ਯਾਨੀ ਮਜੀਠੀਏ ਦੀ ਭੈਣ ਹਰਸਿਮਰਤ ਕੌਰ ਬਾਦਲ ਵੀ ਉਹਦਾ ਸਮਰਥਨ ਕਰਦੀ ਹੈ। ਲੋਕਾਂ ਨੂੰ ਕਿਹਾ ਜਾਂਦਾ ਕਿ ਭਾਈ ਤੁਸੀਂ ਸੜਕਾਂ ਤੇ ਆ ਜਾਓ, ਪਰ ਅੱਜ ਜਿਹੜਾ ਤੁਸੀਂ ਮਾਹੌਲ ਵੇਖੋਗੇ, ਅਕਾਲੀ ਦਲ ਦੇ ਪ੍ਰਧਾਨ Sukhbir Singh Badal ਦੱਸਣਗੇ ਕਿ Bikram Singh Majithia ਔਰ ਅਕਾਲੀ ਦਲ ਦੀ ਛਵੀ ਕੀ ਰਹਿ ਗਈ ਹੈ ਪੰਜਾਬ ਦੇ ਅੰਦਰ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਵੀ ਹੈਰਾਨ ਹੈ ਕਿ ਭਾਈ ਜਿਹੜਾ ਅਕਾਲੀ ਦਲ ਸਾਡੇ ਪਿੱਛੇ ਪਿਆ ਸੀ, ਅੱਜ ਆਪਣੇ ਮੂੰਹ ਦੇ ਵਿੱਚੋਂ ਬਹੁਤ ਵੱਡਾ ਖੁਲਾਸਾ ਪਹਿਲੀ ਵਾਰ Bikram Singh Majithia ਔਰ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਕਿਵੇਂ ਕਰ ਰਹੇ ਨੇ। ਔਰ ਜਿਹੜੀ ਤੁਹਾਨੂੰ ਮੈਂ ਅੱਜ ਵੀਡੀਓ ਸੁਣਾਉਣ ਜਾ ਰਿਹਾ, Sukhbir Singh Badal Akali Dal ਦੇ ਪ੍ਰਧਾਨ ਦੁਆਰਾ ਸੁਣਾਉਂਗਾ ਕਿ ਆਖਰ ਮਾਮਲਾ ਕੀ ਗੜਬੜ ਹੋ ਗਿਆ, ਕਿ ਬਿਕਰਮ ਸਿੰਘ ਮਜੀਠੀਆ ਤੋਂ ਦੂਰੀ ਬਣਾ ਲਈ ਹੈ। ਸੱਚਮੁੱਚ ਉਹਨਾਂ ਨੇ ਬਿਆਨ ਕਿਉਂ ਦੇ ਦਿੱਤਾ ਕਿ Bikram Singh Majithia ਚਿੱਟਾ ਵੇਚਦਾ ਸੀ, ਚਿੱਟੇ ਦਾ ਤਸਕਰ ਹੈ, ਚਿੱਟਾ ਲਾਉਂਦਾ ਵੀ ਸੀ।
ਕਿਉਂਕਿ ਸੁਣ ਕੇ ਅਕਾਲੀ ਦਲ ਦੇ ਵਰਕਰਾਂ ਨੂੰ ਹੈਰਾਨੀ ਹੋਣੀ ਹੈ ਕਿ ਸੁਖਬੀਰ ਸਿੰਘ ਬਾਦਲ ਆਖਿਰ ਕਹਿ ਕਿਵੇਂ ਸਕਦੇ ਨੇ। ਪਰ ਮੈਂ ਤੁਹਾਨੂੰ ਅੱਜ ਸੁਖਬੀਰ ਦੇ ਮੂੰਹੋਂ ਸੁਣਾਉਣ ਜਾ ਰਿਹਾ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਅੰਦਰ ਰੌਲਾ ਪਾਇਆ ਕਿ ਸਾਡੀ ਸਰਕਾਰ ਬਣਾ ਦਿਓ, ਕੀ ਅੱਜ ਉਹ ਸਰਕਾਰ ਬਣਾ ਲੈਣਗੇ? ਕਿਉਂਕਿ ਉਹਨਾਂ ਨੇ ਆਪਣੇ ਮੂੰਹ ਦੇ ਨਾਲ ਕਿਉਂ ਕਬੂਲਿਆ ਸੱਚ? ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਖਬੀਰ ਸਿੰਘ ਬਾਦਲ ਸਟੇਜ ਤੇ ਖੜੇ ਨੇ ਤੇ ਉਹਨਾਂ ਦੇ ਮੂੰਹ ਦੇ ਵਿੱਚੋਂ ਇੱਕ ਗੱਲ ਨਿਕਲ ਗਈ ਹੈ। ਦਰਅਸਲ ਦੇ ਵਿੱਚ ਕਈ ਲੋਕਾਂ ਨੇ ਸੁਣ ਵੀ ਲਈ ਹੈ, ਪਰ ਮੈਂ ਤੁਹਾਨੂੰ ਇਹ ਸੁਣਾਉਣ ਤੋਂ ਬਾਅਦ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ, ਉਹ Bikram Singh Majithia ਤੇ ਹੀ ਹੈ। ਸੁਣੋ।
ਨਸ਼ਾ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ, ਨਸ਼ਾ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਤਾਂ ਲੋਕਾਂ ਨੇ ਮਜ਼ਾਕ ਹੀ ਬਣਾਇਆ ਸੀ, ਪਰ ਜਿਹੜਾ ਸੱਚਮੁੱਚ ਜਿਹੜਾ ਤੁਹਾਡੇ ਅੱਜ ਮੈਂ ਸਾਹਮਣੇ ਦਿਖਾਉਣ ਜਾ ਰਿਹਾ, ਸੁਖਬੀਰ ਸਿੰਘ ਬਾਦਲ ਦੀ ਛਵੀ ਔਰ ਇਹਨਾਂ ਦੇ ਬਿਕਰਮ ਮਜੀਠੀਆ ਦੀ ਛਵੀ ਮਿੱਟੀ ਦੇ ਵਿੱਚ ਮਿਲ ਚੁੱਕੀ ਹੈ, ਕਿਉਂਕਿ ਪੰਜਾਬ ਦੇ ਲੋਕ ਸੱਚ ਹੀ ਸੁਣਨਾ ਚਾਹੁੰਦੇ ਨੇ। ਤਾਂ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਸੁਣੋ ਕਿ ਆਖਰ ਸੁਖਬੀਰ ਸਿੰਘ ਬਾਦਲ ਭਗਵੰਤ ਮਾਨ ਨੂੰ, ਕਾਂਗਰਸ ਨੂੰ ਜਾਂ ਬੀਜੇਪੀ ਨੂੰ, ਯਾਨੀ ਤਮਾਮ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਇਹ ਹਰ ਰੋਜ਼ ਮਾੜਾ ਚੰਗਾ ਬੋਲਦੇ ਨੇ, ਅਕਸਰ ਤੁਸੀਂ ਸੁਣਿਆ, ਪਰ ਆਪਣੇ ਆਪ ਦੀ ਪੋਲ ਕਿਵੇਂ ਖੋਲ੍ਹਦੇ ਨੇ, ਇਹ ਵੀ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਉਹ ਅਪਡੇਟ ਸਾਂਝੀ ਕਰੂੰਗਾ ਜਿਹੜੀ Sukhbir Badal ਔਰ ਪੂਰੇ ਅਕਾਲੀ ਦਲ ਦੇ ਵਰਕਰਾਂ ਨੂੰ ਹਿਲਾ ਦੇਣ ਵਾਲੀ ਹੈ। ਸੁਣੋ।
5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, 5 ਸਾਲ ਅਕਾਲੀ ਦਲ ਨੇ ਕੁਛ ਨਹੀਂ ਕੀਤਾ। ਇਸ ਕਰਕੇ ਬੇਨਤੀ ਕਰਦਾ ਹੁਣ ਨਾ ਗਲਤੀ ਕਰਿਓ। 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, 5 ਸਾਲ ਅਕਾਲੀ ਦਲ ਨੇ ਕੁਛ ਨਹੀਂ ਕੀਤਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਸੀ ਸੁਖਬੀਰ ਸਿੰਘ ਬਾਦਲ। ਇਹ ਪਰਸੋਂ ਦੀ ਜਿਹੜਾ ਇਹਦੇ ਭਾਸ਼ਣ ਦੀ ਵੀਡੀਓ ਹੈ, ਜਦੋਂ ਕਿ ਉਹ ਬਹੁਤ ਵੱਡੇ ਇਕੱਠ ਦੇ ਵਿੱਚ ਖੜੇ ਹੁੰਦੇ ਨੇ। ਕਹਿੰਦਾ 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ ਤੇ 5 ਸਾਲ ਕਹਿੰਦਾ ਅਕਾਲੀ ਦਲ ਨੇ ਕੁਝ ਨਹੀਂ ਕੀਤਾ। ਯਾਨੀ ਰੱਬ ਇਹਨਾਂ ਦੇ ਮੂੰਹ ਦੇ ਵਿੱਚੋਂ ਸੱਚ ਉਗਲਵਾ ਰਿਹਾ। Bikram Singh Majithia ਨਸ਼ੇ ਦਾ ਤਸਕਰ ਹੈ, ਉਹ ਚਿੱਟਾ ਵੇਚਦਾ ਵੀ ਸੀ, ਚਿੱਟਾ ਲਾਉਂਦਾ ਵੀ ਸੀ। ਤਾਂ ਇੱਕ ਬਿਆਨ ਜਿਹੜਾ ਪਹਿਲਾਂ ਸੁਣਿਆ, ਲੋਕਾਂ ਨੇ ਉਹਦਾ ਮਜ਼ਾਕ ਬਣਾ ਦਿੱਤਾ। ਕਹਿੰਦਾ ਘਰ ਘਰ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ ਹੈ, ਫੇਰ ਕਹਿੰਦਾ ਜੀ ਆਮ ਆਦਮੀ ਪਾਰਟੀ। ਯਾਨੀ ਕਿਤੇ ਨਾ ਕਿਤੇ ਸਿੱਧੇ ਰੂਪ ਚ ਕਹੀਏ, ਪ੍ਰਮਾਤਮਾ ਇਹਨਾਂ ਦੇ ਮੂੰਹ ਦੇ ਵਿੱਚੋਂ ਕਹਵਾ ਰਿਹਾ ਕਿ ਭਾਈ ਇਹ ਨਸ਼ਾ ਜ਼ਰੂਰ ਇਹਨਾਂ ਨੇ ਚਲਾਇਆ। ਪੂਰਾ ਪੰਜਾਬ ਜਾਣਦਾ ਕਿ ਇਸ ਅਕਾਲੀ ਦਲ ਨੇ ਜਿਹੜਾ ਪੰਜਾਬ ਦਾ ਬੇੜਾ ਡੋਬਿਆ। ਐਸੇ ਕਰਕੇ Bikram Singh Majithia ਜੇਲ੍ਹ ਦੇ ਅੰਦਰ ਹਾਲੇ ਤੱਕ ਬੰਦ ਹੈ। ਬਿਕਰਮ ਮਜੀਠੀਆ ਦੀ ਜ਼ਮਾਨਤ ਪੰਜਾਬ ਦੀ ਸਰਕਾਰ ਜਦੋਂ ਤੱਕ ਪੰਜਾਬ ਦੇ ਅੰਦਰ ਮੌਜੂਦ ਹੈ, ਬਿਕਰਮ ਮਜੀਠੀਆ ਬਾਹਰ ਨਹੀਂ ਆਉਂਦਾ, ਇਹ ਗੱਲ ਤੈਅ ਹੈ। ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁੱਲ੍ਹੇ ਤੌਰ ਤੇ ਯਾਨੀ ਐਲਾਨ ਕਰ ਦਿੱਤਾ ਹੈ ਕਿ ਜਿਹੜਾ ਬਾਦਲਾਂ ਦਾ ਚਲਾਇਆ ਹੋਇਆ ਮਜੀਠੀਆ, ਇਹਨਾਂ ਦਾ ਚੇਲਾ ਚਪਾਟਾ, ਇਸੇ ਸੁਖਬੀਰ ਸਿੰਘ ਬਾਦਲ ਦਾ, ਉਹਨੂੰ ਕਹਿੰਦਾ ਹੁਣ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦਿੰਦੇ। ਬਹੁਤ ਸਾਰੀਆਂ ਮਾਵਾਂ ਦੀਆਂ ਦੁਆਵਾਂ ਐਸੀਆਂ ਯਾਨੀ ਪੁੱਠੀਆਂ ਸਿੱਧੀਆਂ ਲੱਗੀਆਂ ਨੇ, ਉਹ ਬਿਕਰਮ ਸਿੰਘ ਮਜੀਠੀਏ ਨੂੰ ਕਦੇ ਵੀ ਜੇਲ੍ਹ ਦੇ ਵਿੱਚੋਂ ਰਿਹਾਅ ਨਹੀਂ ਹੋਣ ਦੇਣਗੀਆਂ। ਔਰ ਨਾ ਪੰਜਾਬ ਦੇ ਲੋਕ ਕਹਿੰਦੇ ਨੇ ਭਾਈ ਬਿਕਰਮ ਮਜੀਠੀਆ ਰਿਹਾਅ ਹੋਵੇ। ਆਪਣੇ ਆਪ ਦੇ ਵਿੱਚ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ, ਅਕਾਲੀ ਦਲ ਇੱਕ ਸੁੱਕੀ ਜਿਹੀ ਛਵੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਝੂਠ ਮੂਠ ਦਾ ਪੁਲੰਦਾ ਸਾਡੇ ਪੰਜਾਬ ਦੇ ਲੋਕਾਂ ਸਾਹਮਣੇ ਧਰ ਰਿਹਾ ਕਿ ਸਾਡੇ ਮਗਰ ਲੋਕ ਖੜ੍ਹੇ ਨੇ, ਪਰ ਦਰਅਸਲ ਦੇ ਵਿੱਚ 10-20 ਲੋਕ ਹਰ ਇੱਕ ਬੰਦੇ ਦੇ ਨਾਲ ਹੁੰਦੇ ਨੇ। ਪੰਜਾਬ ਦੀ ਸਰਕਾਰ ਨੇ ਅੱਜ ਜਿਹੜੇ ਮੌਜੂਦਾ ਹਾਲਾਤ ਨੇ, ਇਹਨਾਂ ਬਾਦਲਾਂ ਦੇ ਹਲਕ ਦੇ ਵਿੱਚ ਡੰਡਾ ਦਿੱਤਾ, ਇਸ ਨੂੰ ਪੂਰਾ ਸਲਾਮ ਕਰ ਰਿਹਾ ਪੰਜਾਬ ਕਿ ਹਾਂ, ਕੋਈ ਮੁੱਖ ਮੰਤਰੀ ਆਇਆ ਪੰਜਾਬ ਦੇ ਵਿੱਚ ਜਿਹਨੇ ਬਾਦਲਾਂ ਦੇ ਨਾਲ ਟੱਕਰ ਲਈ ਹੈ। ਹੁਣ ਇਹਨਾਂ ਨੂੰ ਮਿਰਚਾਂ ਲੱਗਦੀਆਂ ਨੇ, ਕਹਿੰਦੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਕਿਉਂ ਬਣ ਗਿਆ? ਦਰਅਸਲ ਦੇ ਵਿੱਚ ਹਾਲੇ ਉਹਦੇ 5 ਸਾਲ ਪੂਰੇ ਵੀ ਨਹੀਂ ਹੋਏ ਔਰ ਜਦੋਂ ਤੱਕ ਉਹਦੇ 5 ਸਾਲ ਹੋਣਗੇ, ਮੈਨੂੰ ਲੱਗਦਾ ਵੀ ਇਹ ਕੁਝ ਖਾ ਕੇ ਮਰ ਜਾਣਗੇ। ਜਰਿਆ ਨਹੀਂ ਜਾਂਦਾ ਇੱਕ ਆਮ ਘਰ ਦਾ ਮੁੰਡਾ ਕਿ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਐਸ ਕਰਕੇ ਵਾਰ-ਵਾਰ ਹੱਥ ਵੀ ਜੋੜਦਾ ਹੈ, ਅਕਾਲੀ ਦਲ ਪਾਰਟੀ ਨੂੰ ਬਚਾ ਲਓ ਜੀ, ਐਂ ਕਰ ਲਓ ਜੀ, ਫਲਾਨਾ ਕਰ ਲਓ ਜੀ, ਬਹੁਤ ਭਕਾਈ ਮਾਰਦੇ ਨੇ। ਪਰ ਪੰਜਾਬ ਦੇ ਲੋਕ ਇਹਨਾਂ ਦੇ ਪਲੇਂਜੇ ਵਿੱਚ ਨਹੀਂ ਆਉਂਦੇ। ਸਾਡੇ ਵੱਲੋਂ ਵੀ ਅਪੀਲ ਆ ਪੰਜਾਬ ਵਾਲਿਓ ਕਿ ਜਿਹੜੇ ਪੰਥ ਦੇ ਦੋਸ਼ੀ ਤੇ ਪੰਜਾਬ ਦੀ ਕੌਮ ਦੇ ਦੋਸ਼ੀ ਲੋਕ ਨੇ, ਜਿਨ੍ਹਾਂ ਨੇ ਲੋਕਾਂ ਨੂੰ ਮਾਰ ਕੇ ਆਪਣੇ ਆਪ ਗਲਤੀਆਂ ਕਬੂਲ ਕੀਤੀਆਂ ਨੇ, ਉਹਨਾਂ ਨੂੰ ਮਾਫ ਨਹੀਂ ਕਰਨਾ ਕਿਸੇ ਵੀ ਪੰਜਾਬੀ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੁਖਬੀਰ ਸਿੰਘ ਬਾਦਲ ਜਿਹੜੇ ਕਿ ਇਹ ਕਹਿੰਦੇ ਸੀਗੇ ਕਿ Bikram Singh Majithia ਦੇ ਨਾਲ ਧੱਕਾ ਕੀਤਾ ਜਾਣ ਡਿਆ ਹੈਗਾ ਵੈ, ਸਿਰਫ ਜ਼ਾਤੀ ਰੰਜਿਸ਼ ਦੀ ਬੇਸ ਤੇ ਸੀਐਮ ਭਗਵੰਤ ਮਾਨ ਇਹ ਐਕਸ਼ਨ ਕਰਨ ਡਏ ਹੈਗੇ ਆ, ਚਿੱਟੇ ਦੇ ਵਿੱਚ ਉਹਦਾ ਕੋਈ ਹੱਥ ਨਹੀਂ ਹੈਗਾ, ਇਹ ਸਾਡੇ ਉੱਤੇ ਇਲਜ਼ਾਮ ਹੈਗਾ ਵੈ। ਉਹ ਆਪਣੇ ਮੂੰਹੋਂ ਇਹ ਚੀਜ਼ ਕਬੂਲ ਕਰਦੇ ਨਜ਼ਰ ਆਏ ਕਿ ਪੰਜਾਬ ਦੇ ਵਿੱਚ Bikram Singh Majithia ਜਿਹੜਾ ਵਾ ਉਹ ਨਸ਼ਾ ਤਸਕਰੀ ਦਾ ਕੰਮ ਕਰਦਾ ਸੀਗਾ, ਚਿੱਟਾ ਇਹਦੀ ਵਜ੍ਹਾ ਤੋਂ ਆਇਆ ਔਰ ਇਹ ਚਿੱਟਾ ਲਾਉਂਦਾ ਵੀ ਸੀਗਾ, ਇਸ ਦਾ ਇਤਰਾਫ ਕੀਤਾ। ਵੀਡੀਓ ਦੇ ਵਿੱਚ ਵੀ ਤੁਸੀਂ ਸੁਣਿਆ। ਹਾਲਾਤ ਜਿਹੜੇ ਆ ਉਹ ਇਸ ਤਰ੍ਹਾਂ ਦੇ ਆ ਕਿ ਉਸ ਦੇ ਮੁਤਾਬਕ ਕੁਛ ਵੀ ਨਹੀਂ ਕਿਹਾ ਜਾ ਸਕਦਾ ਹੈਗਾ, ਕਿਉਂਕਿ ਉਹੀ ਜਿਹੜੇ ਕਿ Bikram Singh Majithia ਦੇ ਹੱਕ ਦੇ ਵਿੱਚ ਸੀਗੇ, ਉਹਦੇ ਆਪਣੇ ਹੁਣ ਉਹਦੇ ਵਿਰੋਧ 'ਚ ਨਜ਼ਰ ਆ ਰਹੇ ਹੈਗੇ ਆ। ਉਹਦੀ ਸਭ ਤੋਂ ਵੱਡੀ ਵਜ੍ਹਾ ਸ਼ਾਇਦ ਇਹ ਹੈ ਕਿ ਅਕਾਲੀ ਦਲ ਜਿਹੜੇ ਆ ਉਹਨਾਂ ਦੀ ਸੀਟ ਹਾਸਲ ਕਰਨੇ ਵਾਸਤੇ, ਅਕਾਲੀ ਦਲ ਦਾ ਮੈਂਬਰ ਬਣਨੇ ਵਾਸਤੇ ਸ਼ਾਇਦ ਸੁਖਬੀਰ ਸਿੰਘ ਬਾਦਲ ਹੁਣ ਜਿਹੜੇ ਆ ਇਹ ਤਦਬੀਰ ਕਰਨ ਡਏ ਹੈਗੇ ਆ, ਕਿਉਂਕਿ ਲੋਕ ਜਿਹੜੇ ਆ ਉਹ ਸੀਐਮ ਭਗਵੰਤ ਮਾਨ ਦੇ ਇਸ ਐਕਸ਼ਨ ਤੋਂ ਬਹੁਤ ਖੁਸ਼ ਹੈਗੇ ਆ ਔਰ ਜਿਹੜਾ ਵੀ Bikram Singh Majithia ਦੇ ਹੱਕ ਵਿੱਚ ਬੋਲਦਾ ਹੈ, ਆਵਾਮ ਉਹਦਾ ਵਿਰੋਧ ਕਰਦੀ ਹੈਗੀ ਹੈ ਔਰ ਵੱਡੇ ਪੱਧਰ ਤੇ ਕਰਦੀ ਹੈਗੀ ਹੈ। ਅਮਰਿੰਦਰ ਸਿੰਘ ਦੀ ਮਿਸਾਲ ਤੁਹਾਡੇ ਸਾਹਮਣੇ ਹੈ।
ਹੋਰ ਵੀ ਬਹੁਤ ਸਾਰੇ ਜਿਹੜੇ ਕਿ Bikram Singh Majithia ਦੇ ਹੱਕ ਦੇ ਵਿੱਚ ਬੋਲੇ, ਆਵਾਮ ਨੇ ਉਹਨਾਂ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਹੈ। ਔਰ ਸੁਖਬੀਰ ਸਿੰਘ ਬਾਦਲ ਤੇ ਉਹਦੀ ਭੈਣ ਹਰਸਿਮਰਤ ਕੌਰ ਨੂੰ ਵੀ ਇਹ ਗੱਲ ਹੁਣ ਪਤਾ ਲੱਗ ਗਈ ਹੈ ਕਿ ਅਗਰ ਅਕਾਲੀ ਦਲ ਦੇ ਵਿੱਚ ਸੀਟਾਂ ਹਾਸਲ ਕਰਨੀਆਂ ਹੈ, ਆਵਾਮ ਦੇ ਦਿਲ ਜਿੱਤਣੇ ਹੈ, ਤੇ ਫਿਰ ਆਪਣੇ ਮੂੰਹ ਇਹਨਾਂ ਜੁਰਮਾਂ ਦਾ ਇਤਰਾਫ ਕਰਨਾ ਪਏਗਾ। ਮੌਜੂਦਾ ਸੂਰਤ ਹਾਲ ਤੋਂ ਤੇ ਇਹੀ ਲੱਗਣ ਡਿਆ ਹੈ ਕਿ ਸੀਟ ਜਿਹੜੀ ਹੈ ਉਹ ਸਭ ਤੋਂ ਜ਼ਿਆਦਾ ਪਿਆਰੀ ਹੈ, ਸੀਟ ਦੀ ਵਜ੍ਹਾ ਤੋਂ ਸਭ ਕੁਝ ਕੀਤਾ ਜਾਣ ਡਿਆ ਹੈਗਾ। ਬਾਕੀ ਆਉਣ ਵਾਲਾ ਸਮੇਂ ਇਹ ਦੱਸੇਗਾ ਕਿ ਕੌਣ ਸੱਚਾ, ਕੌਣ ਝੂਠਾ, ਕੌਣ ਕਿੰਨਾ ਹੈ, ਜਿਹਦੇ ਤੇ ਇਲਜ਼ਾਮ ਲੱਗੇ ਆ ਉਹ ਆਇਆ ਸੱਚੇ ਲੱਗੇ ਆ ਜਾਂ ਝੂਠੇ ਲੱਗੇ ਹੈਗੇ ਆ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।